ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੀ ਯਾਰ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਬੜੀ ਜਿਹੜੀ ਚੋਣ ਕੰਪੇਨ ਆ ਉਹ ਸਿਰੇ ਤੇ ਹੈ। ਪਿਛਲੇ ਦਿਨਾਂ ਦੇ ਵਿੱਚ ਨਾ ਆਪਣਾ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਹੋਰਾਂ ਨੂੰ ਯੂਨੀਅਨ ਵਾਲਿਆਂ ਨੇ ਗੋਨਿਆਣਾ ਮੰਡੀ ਦੇ ਕੋਲੇ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਘੇਰਿਆ, ਸਵਾਲ ਕੀਤੇ। ਯਾਰ, ਕਈ ਵਾਰੀ ਐਂ ਹੁੰਦਾ ਹੈ, ਜਾਂ ਤਾਂ ਲੀਡਰ ਇਹਨਾਂ ਨੂੰ ਟਾਈਮ ਨਹੀਂ ਦਿੰਦੇ, ਸਾਹਮਣਾ ਨਹੀਂ ਹੁੰਦਾ। ਜੇ ਹੁੰਦਾ ਹੈ, ਤਾਂ ਜਿਹੜਾ ਸਵਾਲ ਕਰਨ ਵਾਲਾ ਸੱਜਣ ਹੁੰਦਾ ਮੇਰੇ ਵਰਗਾ, ਉਹਦੇ ਪੱਲੇ ਕੁਝ ਨਹੀਂ ਹੁੰਦਾ। ਉਹ ਸਵਾਲ ਕੀ ਕਰਦਾ? ਉਹਨੇ ਇਹ ਨਹੀਂ ਆਖਿਆ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਨਸ਼ਾ ਤੇ ਪ੍ਰਵਾਸ, ਨੌਜਵਾਨ ਬਾਹਰ ਕਿਉਂ ਜਾ ਰਹੇ ਹੈ, ਚਿੱਟੇ ਨਾਲ ਡੇਲੀ 20 ਤੋਂ 25 ਨੌਜਵਾਨ ਕਿਉਂ ਮਰ ਰਹੇ ਹੈ, ਇਹ ਨਹੀਂ ਕਿਹਾ। ਉਹ ਕਹਿੰਦਾ ਜੀ ਤੁਸੀਂ ਲੰਬੀ ਹਲਕਾ ਛੱਡ ਕੇ ਆ ਗਏ ਜੀ, ਤੁਹਾਨੂੰ ਐਮਐਲਏ ਬਣਾਤਾ ਜੀ, ਤੁਸੀਂ ਐਮਪੀ ਕਿਉਂ ਉੱਠ ਖੜ੍ਹੇ? ਆਪਣਾ ਇਹਨਾਂ ਸਵਾਲਾਂ ਨਾਲ ਕੀ ਮੇਲ ਹੈ ਬਾਈ? ਖੁੱਡੀਆਂ ਸਾਹਿਬ ਆਂਹਦੇ ਵੀ ਸਾਡੀ ਮਰਜ਼ੀ ਜਾਂ ਸਾਡੀ ਪਾਰਟੀ ਦਾ ਹੁਕਮ ਮੰਨਿਆ ਤੇ ਮੈਂ ਐਮਪੀ ਦੀ ਚੋਣ ਲੜਨ ਲੱਗ ਪਿਆ ਬਈ ਐਮਐਲਏ ਹੋ ਕੇ। ਤੱਥਾਂ ਤੇ ਜੇਕਰ ਉਹ ਕਿਸਾਨ ਯੂਨੀਅਨ ਦਾ ਸੱਜਣ ਗੱਲ ਕਰਦਾ ਕਿ ਜਦੋਂ ਪਿਛਲੇ ਸਾਲ ਗੜੇਮਾਰੀ ਹੋਈ, ਪਸ਼ੂ ਮਰੇ, ਰੈਕੇ ਪਿੰਡ ਹੈ ਇੱਕ, ਬਾਦਲ ਦੇ ਨਾਲ ਲੱਗਦਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਪਹਿਲਾ ਪਿੰਡ, ਉੱਥੇ ਇੱਕ ਤਕਰੀਬਨ 100 ਦੇ ਕਰੀਬ ਪਸ਼ੂ ਮਰ ਗਿਆ। ਸਰਕਾਰ ਤੋਂ ਅੱਜ ਤੱਕ ਬਿਮਾਰੀ ਨਹੀਂ ਬੁੱਝੀ ਗਈ ਕਿ ਪਸ਼ੂਆਂ ਨੂੰ ਰੋਗ ਕੀ ਲੱਗਿਆ। ਇਹ ਸਵਾਲ ਮੰਤਰੀ ਖੁੱਡੀਆਂ ਸਾਹਿਬ ਨੂੰ ਕਰਨ ਵਾਲਾ ਸੀ। ਗੜੇਮਾਰੀ ਹੋ ਗਈ ਜੀ, ਉੱਥੇ ਵਿਰੋਧੀ ਪਾਰਟੀਆਂ ਵੀ ਗਈਆਂ। ਇੱਕ ਕਿਸਾਨ ਨੇ ਸੋਨਾ ਵੇਚ ਕੇ ਕਿਸ਼ਤ ਭਰੀ ਠੇਕੇ ਦੀ, ਜ਼ਮੀਨ ਠੇਕੇ ਤੇ ਲਈ ਸੀ। ਤਾਂ ਬਈ ਤੁਸੀਂ ਮੰਤਰੀ ਸਾਹਿਬ ਉੱਥੇ ਪਹੁੰਚੇ ਕਿਉਂ ਨਹੀਂ? ਮੁਆਵਜ਼ਾ ਦੇਣਾ ਤਾਂ ਬੜੇ ਦੂਰ ਦੀ ਗੱਲ ਹੈ। ਪਿਛਲੇ ਸਾਲ ਦਾ ਮੁਆਵਜ਼ਾ ਜਿਹੜਾ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਨੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਲਾਨ ਕੀਤਾ ਸੀ, ਉਹ ਅੱਜ ਤੱਕ ਨਹੀਂ ਮਿਲਿਆ। ਇਹ ਮੰਤਰੀ ਸਾਹਿਬ ਨੂੰ ਸਵਾਲ ਕਰਨ ਵਾਲਾ ਸੀ। ਇਹ ਸਵਾਲ ਕਰਨ ਵਾਲਾ ਸੀ ਕਿ ਜਿਹੜੀ ਹੁਣ ਗੜੇਮਾਰੀ ਹੋਈ ਹੈ ਜਾਂ ਜਿਹੜੇ ਨਕਲੀ ਬੀਜ ਯੂਨੀਵਰਸਿਟੀਆਂ ਦੇ ਡਾਕਟਰ ਪੈਸੇ ਲੈ ਕੇ ਵੇਚਣ ਦਿੰਦੇ ਆ, ਮਹੀਨਾ ਲੈਂਦੇ ਆ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ? ਇਹ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੂੰ ਸਵਾਲ ਹੋ ਸਕਦਾ ਸੀ। ਜਾਂ ਇਹ ਹੋ ਸਕਦਾ ਸੀ ਕਿ ਤੁਸੀਂ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਤੁਹਾਡੀ ਬੀਬੀ ਅਨਮੋਲ ਗਗਨ ਮਾਨ ਕਹਿੰਦੀ ਸੀ, ਉਹ ਨਹੀਂ ਹੋਇਆ। ਜਾਂ ਇਹ ਹੋ ਸਕਦਾ ਸੀ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਚਿੱਟਾ ਤੇ ਪ੍ਰਵਾਸ, ਬਾਹਰ ਦੇ ਬੰਦਿਆਂ ਨੂੰ ਨੌਕਰੀਆਂ ਤੇ ਕਿਉਂ ਰੱਖਿਆ ਜਾ ਰਿਹਾ? ਸੀਐਮ ਸਿਕਿਉਰਿਟੀ ਦੇ ਵਿੱਚ 250 ਬੰਦਾ ਬਾਹਰਲੇ ਸੂਬਿਆਂ ਦਾ ਕਿਉਂ ਹੈ, ਜਿਹੜੇ ਇੰਸਪੈਕਟਰ ਤੱਕ ਬਣ ਗਏ?
ਬਾਹਰਲੇ ਹਰਿਆਣੇ ਦੇ, ਰਾਜਸਥਾਨ ਦੇ, ਯੂਪੀ ਦੇ, ਹਿਮਾਚਲ ਦੇ, ਦਿੱਲੀ ਦੇ ਨੌਜਵਾਨ ਪੰਜਾਬੀਆਂ ਨੂੰ ਗਾਲਾਂ ਦੇਣ ਵਾਸਤੇ ਕੰਪਿਊਟਰਾਂ ਤੇ ਚੰਡੀਗੜ੍ਹ ਕਿਉਂ ਬਿਠਾਏ ਹੈ? ਇਹ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੂੰ ਸਵਾਲ ਹੋ ਸਕਦੇ ਸੀ, ਪਰ ਉਹ ਪਤਾ ਕੀ ਸਵਾਲ ਕਰਦਾ ਭਾਈ ਸਾਹਿਬ, ਜਾ ਯਾਰ, ਸੋਨੂੰ ਇਹ ਇੰਨੇ ਤੇਜ਼ ਤਰਾਰ ਲੋਕ ਮਿੱਤਰੋ, ਕਿਸਾਨ ਆਗੂ, ਸੋਨੂੰ ਕੀ ਲਈ ਬੈਠੇ ਆ ਯਾਰ? ਤੁਸੀਂ ਤੱਥਾਂ ਤੇ ਗੱਲ ਕਰੋ ਕਿ ਭਾਈ ਸਾਹਿਬ ਜੀ, ਤੁਸੀਂ ਮੁਆਵਜ਼ੇ ਤੇ ਖਰੇ ਨਹੀਂ ਉਤਰੇ, ਤੁਸੀਂ ਭਾਅ ਤੇ ਖਰੇ ਨਹੀਂ ਉਤਰੇ, ਹੁਣ ਕਣਕ ਨਹੀਂ ਚੱਕੀ ਜਾ ਰਹੀ, ਪਹਿਲੇ ਪਹਿਲੇ ਦਿਨਾਂ 'ਚ ਕਿਸਾਨਾਂ ਦੀ ਛਿੱਲ ਲਹਿ ਰਹੀ ਹੈ ਤੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਹੈ। ਤੱਥਾਂ ਤੇ ਗੱਲ ਕਰੋ। ਇਹ ਨਹੀਂ ਕਿ ਉੱਗਦੀਆਂ ਪਤਾਲ ਜੀ ਤੁਸੀਂ ਲੰਬੀ ਛੱਡ ਕੇ ਕਿਉਂ ਲੋਕ ਸਭਾ ਚੋਣ ਲੜ ਰਹੇ ਹੈ, ਇਹਦੇ ਨਾਲ ਆਪਣਾ ਕੀ ਮਤਲਬ ਹੈ? ਸੋ ਜਦੋਂ ਸਵਾਲ ਕਰੋ, ਪੈਰ ਬੰਨ੍ਹ ਕੇ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਕਰ ਦਿਓ।